ਇੱਕ ਤੇ ਨਾ ਇੰਨੀ ਗਰਮੀ ਹੋ ਗਈ ਹੈ ਨਾ, ਤੇ ਨਹਾ ਕੇ ਬਾਥਰੂਮ ਚੋਂ ਮਗਰੋਂ ਨਿਕਲੀਦਾ ਆ, ਪਹਿਲਾਂ ਹੀ ਪਸੀਨਾ ਆਉਣ ਲੱਗ ਪੈਂਦਾ ਆ।
ਆਹ ਗੋਹਾ ਵਾਵਾ ਹਰਿਆ ਹਰਿਆ ਈ ਓ। ਮਾੜਾ ਮੋਟਾ ਹਰਿਆ ਜਿਹਾ ਪੈ ਜਾਂਦਾ ਨਾ, ਬਾਜਰਾ ਜਿਹੜਾ ਬੀਜਿਆ ਉਹਦੇ ਨਾਲ ਮਾੜਾ ਮੋਟਾ ਹਰਿਆ ਹੋ ਜਾਂਦਾ। ਤੇ ਬਾਕੀ ਚੱਲ ਇਹ ਤੇ ਠੰਡੇ ਠੰਡੇ ਕੋ ਸਵੇਰੇ ਫਿਰ ਗਿਆ ਤੇ ਕੋ ਹੁਣ ਫਿਰ ਗਿਆ, ਤੇ ਨਹੀਂ ਤੇ ਤੇ ਬੁੱਢੀਆਂ ਨੇ ਤੇ ਪੰਜ ਸੌ ਰੁਪਈਆ ਮੰਗਣਾ ਸੀ, ਕਿੱਥੋਂ ਪੰਜ ਛੇ ਸੌ ਰੁਪਈਆ ਉਹਨਾਂ ਨੂੰ ਦੇਣਾ, ਤੇ ਮੰਗਦੀਆਂ ਵੀ ਉਹ ਨਗਦ ਵਾ। ਤੇ ਚੱਲ ਉਹ ਮੇਰਾ ਪੰਜ ਸੌ ਬਚ ਗਿਆ। ਤੇ ਆ ਨਾ ਕੁੜੀਆਂ ਨੂੰ ਉਹੀ ਕੋਈ ਚੀਜ਼ ਨਿਆਣੀਆਂ ਨੂੰ ਲੈ ਕੇ ਦਊਂਗੀ। ਇਹ ਵੀ ਜਿੱਦਾਂ ਦੀ ਮਾਂ ਗਈ ਨਿੱਕੀਆਂ ਨਿੱਕੀਆਂ ਕੰਮਾਂ ਦੇ ਵਿੱਚ ਵਿਚਾਰੀਆਂ ਹੱਥ ਵਟਾਉਂਦੀਆਂ ਰਹਿੰਦੀਆਂ। ਇਹਨਾਂ ਕਿਹੜੀਆਂ ਕੁੜੀਆਂ ਵਿਚਾਰੀਆਂ ਉਦੋਂ ਦੀਆਂ ਵੀ ਦਾਦੀ ਸਾਨੂੰ ਕੁਛ ਲੈ ਦੇ।
ਦੀਦੀ ਆ ਮੈਂ ਵੀ ਕਰਦਾ, ਮੇਰਾ ਵੀ ਜੀ ਕਰਨ ਡਿਆ ਕੰਮ ਕਰਨ ਨੂੰ।
ਨਹੀਂ ਜੋਤ, ਤੇਰੇ ਹੱਥਾਂ 'ਚ ਸਮੈਲ ਆਉਣੀ, ਵੇਖ ਲੈ ਗੰਦੀ ਜੀ ਫਿਰ।
ਨਹੀਂ ਨੋ ਦੀਦੀ, ਮੈਂ ਕਰਨਾ ਹੀ ਕਰਨਾ।
ਨਹੀਂ, ਜਾ ਉਧਰ ਚਲ ਜਾ, ਨਹੀਂ ਕਰਨਾ।
ਨਹੀਂ, ਮੈਂ ਕਰਨਾ।
ਨਹੀਂ ਜੋਤ, ਗੱਲ ਮੰਨੀ ਦੀ, ਜਾ ਰਹਿਣ ਦੇ।
ਦਾਦੀ ਆ, ਮੈਂ ਵੀ ਕਰਨਾ।
ਨਹੀਂ, ਤੂੰ ਨੀ ਹੱਥ ਲਬੇੜਨੇ, ਮੈਨੂੰ ਕੌਲਾ ਫੜਾ ਨੀ।
ਨਹੀਂ, ਮੈਂ ਬਸ ਪਾਣੀ ਵਿੱਚ ਆਉਣਾ।
ਨਹੀਂ, ਥੱਕੀ ਹਾਰੀ ਮੈਂ ਆਈ ਆ ਤੇ ਤੂੰ ਗੋਹੇ ਵਾਲੇ ਲੀੜੇ ਕਰਕੇ ਬਹਿ ਜਾ। ਸਵੇਰ ਦੀ ਮੈਂ ਗੋਹਾ ਫੇਰ ਫੇਰ ਕੇ ਥੱਕ ਗਈ ਆ, ਡੰਗਰਾਂ ਦਾ ਵੀ ਪੱਠਾ ਦੱਥਾ ਵਿੱਚੇ ਸਾਰਾ ਕੁਝ ਕੀਤਾ, ਹੁਣ ਰੋਟੀ ਪਾਣੀ ਵੱਲ ਨਹੀਂ ਹੋਣਾ।
ਜਾ ਕਰ ਜਾ।
ਆਹ ਤੇ ਮਾਸਾ ਕੁ ਲੀਹ ਗਈ ਤੇ ਮੈਂ ਸਿੱਧੀ ਕਰ ਦਿੰਨੀ ਆ, ਤੂੰ ਤੇ ਲਿਬੜ ਕੇ ਲੀੜੇ ਲਬੇੜ ਕੇ ਤੇ ਉਹ ਮਾਰਨੇ। ਮੈਥੋਂ ਨੀ ਅੱਧੀ ਰਾਤ ਧੁੱਪਣੇ ਥੱਕੀ ਹਾਰੀ ਕੋ, ਤੁਸੀਂ ਤੇ ਵਿਹਲੀਆਂ ਹੀ। ਉਹ ਵੱਡੀ ਮਾੜਾ ਮੋਟਾ ਕੰਮ ਕਰਾ ਲੈਂਦੀ, ਉਹਨੇ ਚੱਲ ਪਾਣੀ ਪੂਣੀ ਮਾੜਾ ਮੋਟਾ ਫੜਾਤਾ ਸਕੂਲੋਂ ਆਣ ਕੇ ਮੈਨੂੰ ਥੋੜਾ ਬਹੁਤਾ। ਚੱਲ ਨੂਰ ਬੱਸ ਕਰ, ਆਹੋ ਹੀ ਆ ਬਸ, ਇੰਨਾ ਕੀ ਆ, ਇਹੋ ਹੀ ਕਰਨਾ ਵਾ।
ਬਸ।
ਫਿਰ ਗਿਆ, ਚੱਲ ਚੰਗਾ ਹੋਇਆ ਪੁੱਤ। ਇਹੋ ਹੁਣ ਤੁਹਾਨੂੰ ਦੋ ਚਾਰ ਸੌ ਜਿਹੜਾ ਬਚਿਆ ਤੁਹਾਨੂੰ ਕੋਈ ਚੀਜ਼ ਲੈ ਦੂੰਗੀ ਹਨਾ।
ਹਾਂਜੀ।
ਜੇ ਕੋਈ ਸਕੂਲ ਦੀ ਲੈਣੀ ਸਕੂਲ ਦੀ ਲੈ ਲਿਓ, ਕਿਉਂਕਿ ਸਕੂਲ ਦੀ ਲੈਣੀ ਜ਼ਰੂਰੀ ਆ।
ਹੂੰ।
ਛੁੱਟੀਆਂ ਪੈਣੀਆਂ ਹੁਣ, ਕਾਪੀਆਂ ਵੀ ਮੰਗਣੀਆਂ ਤੁਸੀਂ, ਰਜਿਸਟਰ ਕਦੀ ਕੋਹ ਕਦੀ ਕੋਹ ਮੰਗਣਾ, ਤੇ ਸੂਟ ਤੇ ਤੁਹਾਨੂੰ ਮੈਂ ਛੁੱਟੀਆਂ 'ਚ ਹੀ ਫਿਰ ਮੁੜ ਕੇ ਸੀ ਦੂੰਗੀ ਹਨਾ ਲੈ ਕੇ।
ਹਾਂ।
ਹੁਣ ਤੇ ਚੱਲ ਮਾੜਾ ਮੋਟਾ ਤੂੰ ਕਾਪੀਆਂ ਕੂਪੀਆਂ ਦਾ ਉਹੀ ਸਾਰ ਲਿਓ।
ਹਜੇ ਤੇ ਕੋਈ ਇੰਨਾ ਕੰਮ ਵੀ ਨਹੀਂ ਪੈਂਦਾ ਹੈਗਾ, ਹਜੇ ਰਸੋਈ ਦਾ ਕੰਮ ਤੇ ਦੀਦੀ ਕਰ ਲੈਂਦੀ ਆ ਸਾਰਾ। ਮੈਨੂੰ ਵੇਖ ਲਾ, ਉੱਦਾਂ ਹੀ ਪਸੀਨਾ ਆਈ ਜਾਣ ਡਿਆ ਵਾ। ਚੱਲ ਇੱਦਾਂ ਕਰਦੀ ਆ, ਵਿਪਨ ਨੇ ਤੇ ਹੁਣ ਪਤਾ ਨਹੀਂ ਕਦੋਂ ਆਉਣਾ ਆ ਬਾਹਰ, ਉਹਨਾਂ ਚਿਰ ਨਾ ਫੋਨ ਹੀ ਚਲਾ ਲੈਂਦੀ ਆ। ਹਾਏ ਕਿੰਨੀ ਸੋਹਣੀ ਆ ਨਿੱਕੀ ਜਿਹੀ ਕੁੜੀ, ਬਹੁਤ ਰੀਲਾਂ ਬਣਾਉਂਦੀ ਆ ਇਹ। ਇੱਕ ਕਰਕੇ ਵੇਖ ਹੀ ਨਾ ਲਵਾਂ ਜੋਤ ਨੂੰ ਫੋਨ, ਗੱਲ ਕਰ ਲੈਂਦੀ ਆ। ਇਹਨੇ ਤੇ ਮੈਨੂੰ ਗੱਲ ਕਰਨ ਨਹੀਂ ਦੇਣੀ ਹੈਗੀ, ਪਰ ਇਹਨੂੰ ਕੀ ਪਤਾ ਆ, ਜਿੰਨਾ ਦੁੱਖ ਮਾਂ ਨੂੰ ਹੁੰਦਾ ਨਾ, ਉਹ ਮਾਂ ਨੂੰ ਹੀ ਹੁੰਦਾ ਆ, ਦੂਜੇ ਨੂੰ ਕੀ ਪੀੜ ਦਾ ਪਤਾ ਲੱਗਦਾ। ਕਰ ਲੈਂਦੀ ਆ ਫੋਨ, ਬਾਅਦ 'ਚੋਂ ਨਾ ਨੰਬਰ ਡਿਲੀਟ ਕਰ ਦਾਂਗੀ, ਵਿਪਨ ਨੂੰ ਕਿਹੜਾ ਪਤਾ ਲੱਗਣਾ ਆ। ਨਾਲੇ ਕੁੜੀਆਂ ਨੇ ਕਿਹੜਾ ਮੁੜ ਕੇ ਫੋਨ ਮਿਲਾਉਣਾ ਆ, ਨਾ ਮੰਮੀ ਨੂੰ ਨੰਬਰ ਲਾਉਣਾ ਹੀ ਆਉਂਦਾ ਆ। ਕੁਛ ਨਹੀਂ ਹੁੰਦਾ, ਇੱਕ ਵਾਰੀ ਤੇ ਆਪਣੀ ਕੁੜੀ ਨਾਲ ਗੱਲ ਕਰ ਲਾਂ, ਵਾਹਵਾ ਮਨ ਨੂੰ ਹੌਸਲਾ ਜਿਹਾ ਹੋ ਜਾਣਾ ਵਾ।
ਜੋਤ, ਅੰਦਰ ਫੋਨ ਆਉਣ ਡਿਆ, ਤੇਰੇ ਹੱਥ ਸਾਫ਼ ਆ, ਜਾ ਮੇਰਾ ਪੁੱਤ ਵੇਖ ਭਲਾ ਕਿਹਦਾ ਫੋਨ ਵਾ।
ਠੀਕ ਆ ਦਾਦੀ, ਮੈਂ ਹੀ ਚੁੱਕਣਾ, ਫਿਰ ਨਾਲ ਮੈਂ ਪਾਪਾ ਨੂੰ ਪੁੱਛਣਾ ਮੰਮਾ ਕਿੱਥੇ ਆ।
ਚੱਲ ਕੋਈ ਨੀ, ਕਰ ਲੈ ਗੱਲ, ਮੰਮੀ ਦਾ ਨੀ ਘੜੀ ਘੜੀ ਨਾਂ ਲਈਦਾ ਹੁੰਦਾ, ਫੇਰ ਚੇਤਾ ਕਰਾ ਦਿੰਦੀ ਕੁੜੀ ਇਹ। ਇਹਨੇ ਹੁਣ ਗੱਲ ਕਰਕੇ ਨਾ ਫੇਰ ਉਹਨੂੰ ਚੇਤਾ ਕਰਾ ਦੇਣਾ। ਉਦਣ ਦਾ ਤੇ ਅੱਗੇ ਨੀ ਉਹਨੇ ਫੋਨ ਕੀਤਾ ਚੱਜ ਨਾਲ, ਹੁਣ ਟੈਨਸ਼ਨ ਲੈ ਲੈ ਕੇ ਫਿਕਰ ਚ ਪਿਆ ਹੋਣਾ ਤੇ ਰੋਟੀ ਪਾਣੀ ਖਾਂਦਾ ਫਿਕਰ ਕਰ ਕਰਕੇ ਕਿ ਨਹੀਂ ਖਾਂਦਾ। ਇਹਨੇ ਹੁਣ ਫੇਰ ਚੇਤਾ ਦੋਹਰੇ ਬਈ ਕੜੀ ਬਾਲਦੀਆਂ ਹੀ ਨਿਆਣੇ। ਚੱਲ ਕੋਈ ਨੀ, ਨਿਆਣੀ ਆ ਹੁਣ, ਇਹਨੂੰ ਕਿਹੜੀ ਸਮਝ ਲੱਗਦੀ ਆ ਕੀ ਗੱਲ ਕਰਨੀ ਤੇ ਕੀ ਨਹੀਂ ਕਰਨੀ। ਚੱਲ, ਆਪ ਗੱਲ ਕਰੂੰਗੀ ਮਾੜੀ ਮੋਟੀ। ਹੁਣ ਕੀ ਦੱਸਦਾ ਵਾ ਕੋਹ ਵੀ, ਹੁਣ ਕਿਹੜੇ ਮੂੰਹੋਂ ਕੂਣਾ ਇਹ ਵੀ ਨੀ ਕੋਈ ਪਤਾ। ਉਹਨੇ ਕਿਹੜਾ ਨੂਰ ਸਿੱਧਾ ਕੂਣਾ ਹੁਣ ਹਨਾ, ਪੁੱਠਾ ਹੀ ਕੂਣਾ ਵਾ। ਚੱਲ ਕੋਈ ਨੀ ਪੁੱਤ, ਜੇ ਤੁਹਾਨੂੰ ਵੀ ਕੋਈ ਗੱਲ ਕਰ ਦੂ ਨਾ ਗੁੱਸੇ 'ਚ ਕੂਇਆ ਕਰੂਗਾ ਤੇ ਕੋਈ ਗੱਲ ਨੀ ਹਨਾ, ਤੂੰ ਟੈਨਸ਼ਨ ਵਾ ਉਹਨੇ ਗੁੱਸੇ 'ਚ ਹੁਣ ਇਸ ਤਰ੍ਹਾਂ ਹੀ ਕੂਣਾ ਵਾ, ਗੁੱਸਾ ਤੇ ਕੱਢਣਾ ਉਹਨੇ ਸਾਡੇ ਤੇ ਕੱਢਣਾ, ਕਿਤੇ ਕੱਢਣਾ।
ਹੈਂ, ਇਹ ਤਾਂ ਮੇਰੇ ਪਾਪਾ ਦਾ ਵੀ ਨੀ ਨੰਬਰ ਹੈ। ਇਹ ਕਿਹਦਾ ਵਾ? ਹੈਲੋ ਹੈਲੋ ਹੈਲੋ, ਕੌਣ ਬੋਲ ਰਹੇ ਜੀ ਤੁਸੀਂ? ਕੌਣ ਜੀ ਤੁਸੀਂ, ਇਹ ਤੇ ਦੱਸੋ ਮੈਨੂੰ। Hello hello, wrong number ਜੀ। ਹੈਲੋ, ਫੋਨ ਕੱਟਿਆ ਵੀ ਗਿਆ। ਚੱਲ ਮੈਨੂੰ ਕੀ ਭਾਵੇਂ, ਮੈਂ ਤੇ ਗੇਮ ਖੇਡਦੀ ਆਂ। ਮੈਨੂੰ ਕੀ, ਨਾਲ ਦਾਦੀ ਮੈਨੂੰ ਗੋਹਾ ਨਹੀਂ ਸੀ ਨਾ ਫੇਰਨ ਦਿੱਤੀ, ਹੁਣ ਮੈਂ ਇੱਥੇ ਬਹਿ ਕੇ ਗੇਮ ਖੇਡਦੀ। ਓਏ ਮਰ ਗਿਆ।
ਮੈਨੂੰ ਲੱਗਦਾ ਦੀਦੀ ਉੱਠ ਗਈ ਆ।
ਹਾਏ, ਕਿੰਨੀ ਸਿਆਣੀ ਆ ਮੇਰੀ ਧੀ, ਫਾਲਤੂ ਗੱਲ ਨਹੀਂ ਕੀਤੀ ਓਪਰਾ ਨੰਬਰ ਵੇਖ ਕੇ। ਆਂਦੀ ਰੋਂਗ ਨੰਬਰ ਆ। ਪਰ ਪੁੱਤ, ਤੈਨੂੰ ਕੀ ਪਤਾ ਇਹ ਰੋਂਗ ਨੰਬਰ ਹੀ ਕਿ ਤੇਰੀ ਮਾਂ ਦਾ ਫੋਨ ਹੀ। ਹਾਏ, ਮੇਰਾ ਬੜਾ ਜੀਅ ਕਰਨ ਡਿਆ ਸੀ ਗੱਲ ਕਰਨ ਨੂੰ। ਜੇ ਕਿਤੇ ਮੈਂ ਬੋਲ ਪੈਂਦੀ ਨਾ ਤੇ ਕੁੜੀ ਨੇ ਰੋਣੋਂ ਨਹੀਂ ਸੀ ਚੁੱਪ ਕਰਨਾ, ਫਿਰ ਉਹਨੇ ਸਗੋਂ ਹੀ ਖਹਿੜਾ ਕਰਨਾ ਸੀ ਕਿ ਮੰਮਾ ਮੇਰੇ ਕੋਲ ਆ ਜਾ ਜਾਂ ਮੈਨੂੰ ਵੀ ਨਾਲ ਲੈ ਜਾ। ਫਿਰ ਮੈਂ ਸਗੋਂ ਹੀ ਅੱਧ ਵਿਚਾਲੇ ਫਸ ਜਾਣਾ ਵਾ। ਹਾਏ, ਮੈਂ ਕਰਾਂ ਕੀ ਜੋਤ, ਮੇਰਾ ਤੇ ਆਪਣਾ ਨਹੀਂ ਜੀਅ ਲੱਗਣ ਡਿਆ ਤੇਰੇ ਤੋਂ ਬਿਨਾਂ। ਪਰ ਇਹ ਤੇ ਹੁਣ ਮੈਨੂੰ ਪਤਾ ਨਾ ਜਾਂ ਰੱਬ ਨੂੰ ਪਤਾ ਆ ਕਿੱਦਾਂ ਮੈਂ ਆਪਣੇ ਮਨ ਤੇ ਪੱਥਰ ਰੱਖ ਕੇ ਬੈਠੀ ਆ। ਹਾਏ, ਕੀ ਕਰਾਂ, ਫੇਰ ਗੱਲ ਕਰਕੇ ਵੇਖਾਂ, ਫੇਰ ਲਾਨੀ ਆ ਇੱਕ ਵਾਰੀ। ਬੜਾ ਹੀ ਸਕੂਨ ਮਿਲਿਆ ਦਿਲ ਨੂੰ ਜੋਤ ਦੀ ਆਵਾਜ਼ ਸੁਣ ਕੇ ਨਾ। ਮੈਂ ਤੈਨੂੰ ਇਹ ਵੀ ਨਹੀਂ ਕਹਿ ਸਕਦੀ ਨੂਰ ਨਾਲ ਗੱਲ ਕਰਾ।
ਹਾਏ, ਫੋਨ ਫੇਰ ਆ ਗਿਆ। ਚਲ ਚੁੱਕ ਲੈਣੀ, ਹੁਣ ਨੀ ਮੈਂ ਛੱਡਣਾ, ਹੁਣ ਮੈਂ ਗੱਲ ਕਰਕੇ ਹੀ ਰਹਿਣੀ। ਹੈਲੋ, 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 ਕੌਣ ਵਾ? ਹੈਲੋ, ਰੋਂਗ ਨੰਬਰ ਜੇ। ਹੈਲੋ, ਹੈਲੋ, ਕੌਣ ਜੀ? ਹੈਲੋ, ਰੋਂਗ ਨੰਬਰ ਜੀ, ਰੋਂਗ। ਚੱਲ ਹੁਣ ਮੈਂ ਪਾਪਾ ਨੂੰ ਫੋਨ ਲਾਉਣੀ ਆ। ਹੈਲੋ ਪਾਪਾ, ਸਤਿ ਸ਼੍ਰੀ ਅਕਾਲ। ਹੋਰ ਠੀਕ ਜੇ? ਆ ਤੇ ਨਾ ਤੁਸੀਂ ਪਾਪਾ ਮੰਮਾ ਨੂੰ ਫੋਨ ਕਰੋ ਹਾਂ ਭਲਾ ਕਿੱਥੇ ਪਹੁੰਚੇ ਆ।
ਲੱਗਦਾ ਵਿਪਨ ਆ ਗਿਆ ਈ। ਹਾਏ, ਫੋਨ ਕੱਟਦਾ। ਪੂਜਾ, ਨੰਬਰ ਕੱਟ ਦੇ ਫਿਰ ਛੇਤੀ ਛੇਤੀ। ਆ ਹੀ ਗਈ ਉਹ। ਆ ਗਏ ਤੁਸੀਂ?
ਆਹੋ, ਆ ਗਿਆ।
ਕਿੰਨਾ ਟਾਈਮ ਲਾਏ ਤੁਸੀਂ, ਗਏ ਕਿੱਥੇ ਸੀ?
ਉਹ ਯਾਰ ਬੇਲੀ ਲਾ ਕੇ ਬੈਠਾ, ਜਾਣਾ ਕਿੱਥੇ ਮੈਂ, ਗੱਪਾਂ ਗੁੱਪਾਂ ਡਿਆ ਮਾਰਨ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕਿੱਧਰ ਚਲ ਗਏ ਆ।
ਆਹੋ।
ਉੱਤੋਂ ਗਰਮੀ ਇੰਨੀ ਆ, ਬੰਦਾ ਆਪਣੇ ਘਰ ਟਿਕ ਕੇ ਬਹਿੰਦਾ ਵਾ।
ਨਾਲੇ ਤੂੰ ਕਹਿੰਦੀ ਮੇਰੇ ਕੋਲ ਸੂਟ ਹੈ ਨਹੀਂ ਆ, ਆ ਤੂੰ ਤੇ ਬੜਾ ਸਰੋਂ ਦਾ ਫੁੱਲ ਬਣ ਕੇ ਬੈਠੀ ਹੈ ਤੇ ਬੜਾ ਸੋਹਣਾ ਸੂਟ ਲੱਗਣ ਡਿਆ ਤੈਨੂੰ।
ਪੰਮ ਦੀਦੀ ਨੇ ਦਿੱਤਾ ਆ, ਮੇਰਾ ਥੋੜੀ ਆ ਸੂਟ।
ਪੰਮ ਨੇ ਦਿੱਤਾ ਵਾ?
ਤੇ ਹੋਰ, ਇਹ ਤੇ ਉਹਦਾ ਸੂਟ ਵਾ।
ਤੇ ਲੈ, ਕਿੰਨਾ ਸੋਹਣਾ ਸੂਟ ਲੱਗਾ ਤੈਨੂੰ ਇਹ, ਵੇਖਿਆ ਕਿੰਨੀ ਚੰਗੀ ਹੈ ਨਾਲੇ ਉਹ। ਤੂੰ ਐਵੇਂ ਦੱਸ ਕਹੀ ਜਾਂਦੀ ਆਂ। ਉਹ ਤੈਨੂੰ ਉਹਨੇ ਪਲਕਾਂ ਤੇ ਬਿਠਾ ਕੇ ਰੱਖਣਾ ਵਾ, ਬੜਾ ਪਿਆਰ ਕਰਦੀ ਤੈਨੂੰ ਅੰਦਰੋਂ। ਉਹਦੇ ਮੂੰਹ ਤੋਂ ਬੜਾ ਬੋਲੀ ਆ ਉਹ, ਹੈ ਬੜੀ ਚੰਗੀ ਉਹ।
ਹਾਂਜੀ, ਬੜੇ ਚੰਗੇ ਆ ਉਹ।
ਹੂੰ
ਇੱਕੋ ਵਾਰੀ ਮੈਂ ਸੂਟ ਮੰਗਿਆ, ਉਸੇ ਵੇਲੇ ਲਿਆਣ ਕੇ ਉਹਨੇ ਮੈਨੂੰ ਫੜਾਤਾ ਸੀ ਵੀ ਆ ਲਓ ਭਾਬੀ ਜੀ, ਆਹ ਪਾ ਲਓ ਸੂਟ। ਮਾੜਾ ਮੋਟਾ ਜਿਹਾ ਤੰਗ ਸੀ ਮੈਨੂੰ, ਉਹ ਮੈਂ ਖੁੱਲਾ ਕਰ ਲਿਆ ਫਿਰ।
ਲੈ ਮਾੜਾ ਮੋਟਾ ਵਾ, ਕਿੰਨਾ ਸੋਹਣਾ ਲੱਗਣ ਡਿਆ ਸੂਟ ਦੱਸ।
ਚਲੋ ਠੀਕ ਆ, ਵਧੀਆ ਤੇ।
ਆਹੋ, ਆ ਮੇਰੀ ਸੂਟ ਦੀ ਟੈਨਸ਼ਨ ਨਹੀਂ ਮੁੱਕ ਗਈ। ਉਹ ਤੁਹਾਡਾ ਤਾਂ ਨਾਂ ਵੀ ਇੱਕ ਆ ਨਨਾਣ ਭਰਜਾਈ ਦਾ, ਜਿਹੜਾ ਮਰਜ਼ੀ ਸੂਟ ਪਾਈ ਉਹਦਾ ਹੁਣ ਅਲਮਾਰੀ ਭਰੀ ਪਈ ਆ ਉਹਦੇ ਕੋਲ ਨਾਲੇ ਹੁਣ ਕੋਈ ਗੱਲ। ਚੱਲ ਆ ਵੀ ਵਧੀਆ ਹੋ ਗਿਆ। ਉੱਦਾਂ ਤੈਨੂੰ ਪਤਾ ਕਿੰਨੇ ਮਹਿੰਗੇ ਸੂਟ ਆ, ਸੂਟ ਅੱਜ ਕੱਲ੍ਹ ਦੇ ਰੇਟ ਜਿਹੜੇ ਆ ਦਸ ਦਸ ਹਜ਼ਾਰ ਦੇ ਸੂਟ ਆਉਂਦੇ ਆ। ਸੌਖੇ ਸੂਟ ਬਣਦੇ ਆ? ਬੜੇ ਔਖੇ ਬਣਦੇ ਕੱਪੜੇ ਭਰਾ।
ਆਹੋ, ਨਨਾਣ ਭਰਜਾਈ ਦਾ ਪਿਆਰ ਬਹੁਤ ਆ, ਪਲਕਾਂ ਤੇ ਬਿਠਾ ਕੇ ਰੱਖਿਆ ਉਹਨੇ ਮੈਨੂੰ। ਇਹ ਤੇ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਆ।
ਉਹ ਮੇਰੀ ਗੱਲ ਸੁਣ, ਉਹ ਸੋਚੀ ਕੀ ਪਈ ਤੂੰ?
ਕੁਛ ਵੀ ਨਹੀਂ ਸੋਚਣ ਡਈ ਮੈਂ, ਮੈਂ ਕੀ ਸੋਚਣਾ ਆ ਦੱਸ?
ਸੋਚ ਨਹੀਂ ਡਈ ਤੂੰ, ਤੂੰ ਤਾਂ ਪਰੇ ਨੂੰ ਮੂੰਹ ਕਰਕੇ ਸੋਚੀ ਪਈ ਹੈ।
ਨਹੀਂ ਬਾਬਾ, ਸੋਚਣ ਨਹੀਂ ਡਈ ਮੈਂ, ਸਾਰੀਆਂ ਗੱਲਾਂ ਸੁਣਨ ਡਈ ਤੁਹਾਡੀਆਂ ਜਿਹੜੀਆਂ ਤੁਸੀਂ ਕਰਨ ਡੇ ਆ।
ਕੀ ਕਿਹਾ ਭਲਾ ਮੈਂ ਫਿਰ?
ਇਹੋ ਹੀ ਕਿਹਾ ਆ ਵੀ ਨਨਾਣ ਭਰਜਾਈ ਦਾ ਤੁਹਾਡਾ ਨਾਂ ਪੇਕਾ ਤੇ ਪੰਮ ਦੀ ਦੀ ਅਲਮਾਰੀ ਭਰੀ ਪਈ ਆ ਕੱਪੜਿਆਂ ਨਾਲ, ਜਿਹੜਾ ਮਰਜ਼ੀ ਸੂਟ ਕੱਢ ਕੇ ਪਾਈ, ਇਹੋ ਕਿਹਾ ਸੀ ਨਾ?
ਫਿਰ ਠੀਕ ਆ, ਸ਼ੁਕਰ ਆ ਤੂੰ ਇੱਥੇ ਹੀ ਆ। ਮੈਂ ਸੋਚਿਆ ਕਿਤੇ ਹੋਰ ਚਲ ਗਈ ਆਂ।
ਆਹੋ ਆਹੋ, ਹੋਰ ਮੈਂ ਹੁਣ ਕਿੱਥੇ ਜਾਣਾ ਆ? ਇੱਕ ਥਾਂ ਤੋਂ ਤੇ ਆ ਗਈ ਆ, ਹੁਣ ਉੱਥੇ ਮੁੜ ਕੇ ਤੇ ਜਾ ਨਹੀਂ ਸਕਦੀ ਨਾ। ਤੁਸੀਂ ਕਿਤੇ ਇੰਨਾ ਹੀ ਕਹਿੰਦੇ ਹੋ ਵੀ ਚੱਲ ਹਾਂ ਤੈਨੂੰ ਕੁੜੀ ਨਾਲ ਹੀ ਮਿਲਾ ਲਿਆ ਵਾਂ ਜਾ ਕੇ। ਮਾਸਾ ਕੁ ਜਿੰਨੀ ਮੇਰੀ ਕੁੜੀ ਆ ਵਿਚਾਰੀ, ਕਿੱਦਾਂ ਰਹਿੰਦੀ ਹੋਊਗੀ ਮੇਰੇ ਤੋਂ ਬਿਨਾਂ।
ਚੁੱਪ ਕਰਕੇ ਬੈਠੇ ਰਹਿ, ਮੈਂ ਤੈਨੂੰ ਦੱਸਾਂ ਹੁਣ। ਹੁਣ ਕੁੜੀ ਕੁੜੀ ਦਾ ਨਾਂ ਨਾ ਲੈ, ਇੱਥੇ ਰਹਿ ਰਮਾਨ ਨਾਲ ਚੰਗਾ। ਪਿੱਛੇ ਦਾ ਖਹਿੜਾ ਛੱਡ ਦੇ ਹੁਣ। ਅਰੇ ਪਿੱਛੇ ਜੇ ਤੈਨੂੰ ਖਿਆਲ ਜਿਹੜੇ ਆਉਂਦੇ ਆ ਨਾ, ਇਹ ਮੈਨੂੰ ਚੰਗੇ ਨਹੀਂ ਲੱਗਦੇ। ਗੁੱਸਾ ਪਾਵਾਂ ਐਵੇਂ ਚੜਾਈ ਜਾਂਦੀ ਮੈਨੂੰ। ਹੱਦ ਹੋ ਗਈ ਤੇਰੀ।
ਹਾਏ ਹਾਏ, ਮੈਂ ਕਿਹੜਾ ਕੋਈ ਗਲਤ ਗੱਲ ਕੀਤੀ ਆ?
ਨਹੀਂ ਤੇਰਾ ਆਹ ਘਰ ਜੀਣ ਲੱਗਣ ਡਿਆ, ਕੀ ਗੱਲ? ਆਹ ਘਰ ਮਾੜਾ ਵਾ? ਆਹ ਛੱਤ ਮਾੜੀ ਲੱਗਣ ਡਈ ਤੈਨੂੰ? ਇਹੋ ਜਿਹੀ ਕੁੜੀ ਚੇਤਾ ਆਉਣ ਡਿਆ ਮੈਨੂੰ। ਹੱਦ ਹੋ ਗਈ ਆ। ਚੰਗਾ ਭਲਾ ਬਾਹਰੋਂ ਆਇਆ ਮੈਂ ਹੱਸਦਾ ਹੱਸਦਾ ਤੇ ਟੈਨਸ਼ਨ ਪਾ ਕੇ ਰੱਖਤੀ ਮੈਨੂੰ ਇਹਨੇ। ਮੈਨੂੰ ਯਾਦ ਆਉਂਦੀ ਇੱਥੇ, ਯਾਦਾਂ ਚੜੀਆਂ ਇਹਨੂੰ ਪਿੱਛੇ ਦੀਆਂ ਜੇ। ਜਾ ਪਾਣੀ ਪੂਣੀ ਲੈ ਗਿਆ। ਇੰਨੇ ਟੈਨਸ਼ਨ ਨਾਲ ਵਿਆਹ ਕੇ ਲਿਆਇਆ, ਅਜੇ ਕਹਿੰਦੀ ਮੈਨੂੰ ਚੇਤਾ ਆਉਣ ਡਿਆ ਪਿੱਛੇ। ਘਰ 'ਚ ਲੜਾਈ ਪਈ ਮੇਰੇ ਏਡੀ ਤੜੀ। ਹੱਦ ਹੋ ਗਈ ਇਹਦੀ ਵੀ। ਜਦੋਂ ਇਹਦੇ ਨਾਲ ਗੱਲ ਕਰੀਏ ਨਾ, ਉਦੋਂ ਕਹਿੰਦੀ ਮੈਨੂੰ ਕੁੜੀ ਦਾ ਖਿਆਲ ਆਉਂਦਾ, ਮੈਨੂੰ ਕੁੜੀ ਦੇ ਖਿਆਲ ਕੋਈ ਜ਼ਿਆਦਾ ਹੀ ਆਉਂਦੇ ਆ। ਉਦੋਂ ਇਹਨੂੰ ਚੇਤਾ ਨਹੀਂ ਆਇਆ ਕੁੜੀ ਦਾ ਜਦੋਂ ਰਾਤ ਭੱਜ ਕੇ ਆਉਣਾ ਸੀ। ਹੱਦ ਹੋ ਗਈ ਇਹਦੀ ਵੀ। ਐ ਪਖੰਡ ਕਰਦੀ ਫਿਰਦੀ ਹੁਣ। ਕੋਈ ਨਹੀਂ, ਇਹਦੇ ਪਖੰਡ ਤਾਂ ਮੈਂ ਸਾਰੇ ਠੀਕ ਕਰ ਦੂੰ ਹੁਣ, ਸਭ ਠੀਕ ਹੋ ਜੂਗਾ। ਐ ਵੇਖੀ ਸਹੀ, ਤੀਰਾਂ ਵਾਂਗੂ ਸਿੱਧੀ ਹੋ ਜੂ ਵੇਖੀ।
ਇੱਕ ਤੇ ਨਾ ਮੈਨੂੰ ਤੇ ਰਸੋਈ 'ਚ ਆਉਣ ਤੋਂ ਵੀ ਡਰ ਲੱਗਦਾ ਆ ਦੀਦੀ ਤੋਂ। ਜਿੰਨਾ ਇਹਨੂੰ ਮੈਂ ਭੋਲਾ ਸਮਝਦੀ ਆ ਨਾ, ਉਨਾ ਭੋਲਾ ਹੈ ਨਹੀਂ ਆ ਇਹ। ਇਹ ਵੀ ਆਪਣੀ ਭੈਣ ਵਾਂਗੂ ਉੱਡ ਉੱਡ ਕੇ ਪੈਂਦਾ ਆ, ਹੌਲੀ ਹੌਲੀ ਰੰਗ ਵਿਖਾਲਣ ਡਿਆ ਇਹ ਵੀ। ਮੈਂ ਸੋਚਿਆ ਸੀ ਬੜਾ ਚੰਗਾ ਹੋਣਾ ਆ, ਇਹਨੇ ਤੇ ਸਹਿਜੇ ਨਾਲ ਕਹਿ ਤਾ ਆ ਮੈਨੂੰ ਪਾਣੀ ਲਿਆ ਕੇ ਦੇ ਦੇ। ਜੇ ਇਹਦੀ ਭੈਣ ਨੇ ਮੈਨੂੰ ਭਾਂਡਿਆਂ ਨੂੰ ਹੱਥ ਲਾਉਂਦੀ ਨੂੰ ਵੇਖ ਲਿਆ ਨਾ ਕਿਤੇ, ਉਹਨੇ ਤੇ ਮੈਨੂੰ ਧੂੰਦਿਆਂ ਲੈ ਜਾਣਾ ਆ ਬਾਹਰ। ਇੱਕ ਤੇ ਉਹ ਹੈ ਵੀ ਬੜੀ ਤੇਜ਼ ਆ ਭਰਾਵਾ। ਬੂਹਾ ਹੀ ਢੋ ਛੱਡਣੀ ਆ, ਪਤਾ ਹੀ ਨਾ ਲੱਗੇ ਅੰਦਰ ਕੋਈ ਹੈਗਾ ਆ। ਪਾਣੀ ਪਾ ਕੇ ਲੈ ਜਾਂਦੀ ਆ। ਹਾਏ, ਵੈਸੇ ਕਿੱਡਾ ਹੈਗਾ ਆ, ਜੇ ਆਪਣੇ ਨਿਆਣੇ ਬੰਦੇ ਦੇ ਹੋਣ ਤੇ ਤਾਂ ਵੀ ਬੰਦਾ ਇੱਦਾਂ ਕਰੇ। ਹੱਦ ਹੀ ਹੋ ਗਈ ਆ ਵੈਸੇ ਇਹਦੇ ਵਾਲੀ। ਕੀ ਜੇ ਮੈਂ ਕਿਤੇ ਕੁੜੀ ਦਾ ਨਾਂ ਲੈ ਹੀ ਲਿਆ ਸੀ ਤੇ ਇਹਦੇ ਵਿੱਚ ਆਫਤ ਕਿਹੜੀ ਆ ਗਈ ਆ। ਮੈਂ ਮਾੜਾ ਜਿਹਾ ਇਹੋ ਹੀ ਕਿਹਾ ਸੀ ਵੀ ਕੁੜੀ ਨੂੰ ਮਿਲਣ ਨੂੰ ਜੀਅ ਕਰਦਾ ਆ, ਕਿੱਦਾਂ ਮੈਨੂੰ ਟੁੱਟ ਕੇ ਪੈ ਗਿਆ ਆ ਅੱਗੋਂ। ਪੂਜਾ, ਮੈਨੂੰ ਤਾਂ ਲੱਗਦਾ ਵਾ ਇੱਥੇ ਨਾ ਤੈਨੂੰ ਝੁੱਕ ਕੇ ਹੀ ਰਹਿਣਾ ਪੈਣਾ ਆ। ਇਹ ਦੋਵੇਂ ਭੈਣ ਭਰਾ ਹੀ ਬੜੇ ਤੇਜ਼ ਆ, ਉੱਤੋਂ ਇਹਨਾਂ ਦੇ ਘਰ 'ਚ ਹੋਰ ਵੱਡਾ ਕੋਈ ਹੈ ਨਹੀਂ ਆ ਜਿਹੜਾ ਇਹਨਾਂ ਨੂੰ ਕੋਈ ਸਮਝਾ ਸਕੇ ਕੁਛ ਜਾਂ ਇਹਨਾਂ ਨਾਲ ਕੋਈ ਗੱਲ ਕਰ ਸਕੇ। ਇਹਨਾਂ ਨੇ ਪਰ ਗੱਲ ਕੀ ਕਰਨੀ ਆ, ਇਹਨਾਂ ਨੇ ਤਾਂ ਸੁਣਨੀ ਵੀ ਕਿਸੇ ਦੀ ਹੈ ਨਹੀਂ ਹੈਗੀ। ਉੱਦਣ ਮੈਂ ਵੇਖਿਆ ਹੀ ਸੀ ਚਾਚੀ ਨਾਲ ਬੋਲਣ ਡਈ ਸੀ ਪੰਮ ਦੀਦੀ, ਪਰ ਆਵਾਜ਼ ਉਹਦੀ ਜਿਹੜੀ ਆ ਨਾ ਸਾਰੇ ਪਿੰਡ 'ਚ ਗੂੰਜਣ ਡਈ ਸੀ ਵੀ ਉਹਨਾਂ ਦੇ ਘਰੋਂ ਆਵਾਜ਼ ਆਉਣ ਡਈ ਆ। ਪੂਜਾ ਚੁੱਪ ਕਰ ਰੋ ਹੁਣ, ਪਾਣੀ ਦੇ ਕੇ ਆ ਪਹਿਲਾਂ, ਉਹ ਨਾ ਇੱਥੇ ਹੀ ਗਾਲਾਂ ਖਾ ਲੇ।
ਨਹੀਂ, ਬੂਹਾ ਬੰਦ ਕਰਕੇ ਕੀ ਕਰਨ ਡਈ ਆ ਤੂੰ ਇੱਥੇ? ਅੰਦਰ ਕੁੜ-ਕੁੜ ਕਰੀ ਜਾਣ ਡਈ ਆ, ਰਸੋਈ ਦਾ ਬੂਹਾ ਵੀ ਬੰਦ ਕੀਤਾ ਵਾ। ਹਾਂ ਕੇ ਦੁੱਧ ਤੇ ਪੀਣ ਡਈ ਆ?
ਨਹੀਂ ਦੀਦੀ, ਪਾਣੀ ਆ।
ਤੇ ਪਾਣੀ ਤੇ ਬੂਹਾ ਮਾਰ ਕੇ ਫਰਿੱਜ ਚੋਂ ਪਾਣੀ ਲੈਣਾ ਹੈ?
ਨਹੀਂ, ਬੂਹਾ ਨਹੀਂ ਮਾਰਿਆ, ਉਹ ਮੈਂ ਕਿਹਾ ਮੱਖੀਆਂ ਨਾ ਆ ਜਾਣ ਅੰਦਰ, ਮੈਂ ਤਾਂ ਕਰਕੇ ਬੂਹਾ ਢੋਇਆ ਸੀ। ਪਾਣੀ ਮੈਂ ਬੋਤਲ ਚੋਂ ਕੱਢਿਆ ਵਾ।
ਐਡੀ ਵੱਡੀ ਮੱਖੀ ਅੰਦਰ ਵੜੀ ਆ ਤੇ ਉਹ ਨਿੱਕੀਆਂ ਨਿੱਕੀਆਂ ਮੱਖੀਆਂ ਦੀ ਤੈਨੂੰ ਪਰਵਾਹ ਲੱਗਣ ਡਈ ਆ। ਨਾਲੇ ਨਹਾ ਵੀ ਲਿਆ, ਉਹ ਤੇ ਆਖਣ ਡਈ ਮੈਂ ਨਹਾਉਣਾ ਨਹੀਂ ਆ, ਤੇ ਹੁਣ ਤੂੰ ਝੱਟ ਮਿੰਟੋ ਮਿੰਟੀ ਫੇਰ ਤਿਆਰ ਹੋ ਗਈ ਆ। ਆਹੀ ਸੂਟ ਸਵੇਰੇ ਪਾ ਲੈਂਦੀ, ਹੁਣ ਸ਼ਾਮੀ ਪਈ ਕੱਪੜੇ ਬਦਲ ਲਿਆ ਤੇ ਸਵੇਰੇ ਹੁਣ ਤੇਰੇ ਲਈ ਸੂਟ ਫੇਰ ਨਵਾਂ ਆਉਣਾ ਵਾ। ਹੁਣ ਤੇ ਰਾਤ ਲੰਘ ਜਾਣੀ, ਹੁਣ ਤੂੰ ਕਿਹੜੇ ਗਊਆਂ ਮਾਂਸਣੀਆਂ ਕਿਹੜੇ ਤੂੰ ਰਾਤ ਨੂੰ ਨਹਾਉਣਾ ਸੀ ਤੇ ਫੇਰ ਤੈਨੂੰ ਸਵੇਰੇ ਨਵੇਂ ਤਾਜ਼ੇ ਕੱਪੜੇ ਚਾਹੀਦੇ ਆ ਕਿ ਮੈਨੂੰ ਫੇਰ ਨਵੇਂ ਕੋਈ ਸੂਟ ਲਿਆ ਕੇ ਦਿਓ, ਫੇਰ ਦੂਜੇ ਬੰਨੇ ਹੋ ਜਾਣਾ ਵਾ।
ਨਹੀਂ ਦੀਦੀ, ਮੈਂ ਉਹ ਸੂਟ ਧੋਤਾ ਵਾ, ਸਵੇਰ ਤੱਕ ਸੁੱਕ ਜਾਣਾ, ਮੈਂ ਉਹੀ ਪਾ ਲੈਣਾ ਵਾ। ਤੁਸੀਂ ਨਾ ਫਿਕਰ ਕਰੋ, ਕੋਈ ਗੱਲ ਨਹੀਂ ਆ। ਤੁਸੀਂ
ਦੀਦੀ ਮੈਨੂੰ ਸੂਟ ਨਹੀਂ ਆਉਣਾ, ਹੁਣ ਕਿੱਦਾਂ ਤੈਨੂੰ ਸੂਟ ਆ ਗਿਆ ਵਾ? ਅੰਤਰਾ ਇੰਨਾ ਪਸੰਦ ਹੀ ਨਾ ਮੈਨੂੰ ਸੂਟ, ਮੈਂ ਏਡੀ ਰੀਝ ਨਾਲ ਕਿਤੇ ਪੀਲੇ ਰੰਗ ਦਾ ਸੂਟ ਲੈ ਕੇ ਆਈ ਸੀ, ਪਰ ਪਤਾ ਨਹੀਂ ਕਿਹੜੇ ਅੰਤਰੇ ਵੇਲੇ ਘੜੀ ਲੈ ਆਂਤੀ ਆ, ਮੇਰੇ ਕਰਮਾਂ 'ਚ ਨਹੀਂ ਸੀ ਸੂਟ ਹੈਗਾ ਇਹ ਵਾਲਾ। ਤੇ ਮੇਰੀ ਗੱਲ ਸੁਣ ਲੈ, ਨਾਲੇ ਉਹਦੀ ਚਾਚੀ ਨਹੀਂ ਗਵਾਂਢਣ, ਉਹਦੀ ਨੂੰਹ, ਉਹਦੇ ਬੜੇ ਕੱਪੜੇ ਪਏ ਆ ਤੇ ਉਹਦੀ ਨੂੰਹ ਆਪਣੇ ਘਰ ਵਾਲੇ ਦੇ ਨਾਲ ਬਾਹਰ ਚਲ ਗਈ ਆ ਤੇ ਇੱਥੇ ਉਹਦੇ ਬਥੇਰੇ ਕੱਪੜੇ ਪਏ ਆ, ਤੇ ਉਹ ਤੈਨੂੰ ਮੈਂ ਦੋ ਚਾਰ ਸੂਟ ਲਿਆ ਦੂੰਗੀ।
ਹਾਂਜੀ।
ਆਪਣੇ ਜ਼ਰੂਰੀ ਨਹੀਂ ਕਿ ਆਪਣੇ ਲਾਈ ਪਾਈ ਜਾਣੇ, ਉਹ ਸੂਟ ਕਿਸੇ ਨੂੰ ਕਿਹੜਾ ਪਤਾ ਕਿਹਦੇ ਤੇ ਕਿਹਦੇ ਨਹੀਂ ਆ, ਉਹ ਪਾ ਲਿਆ ਕਰੀ, ਵਿੱਚੋਂ ਬਥੇਰੇ ਪੰਜ ਛੇ ਸੂਟ ਹੈਗੇ ਆ।
ਨਹੀਂ ਦੀਦੀ, ਤੁਸੀਂ ਰਹਿਣ ਦਿਓ, ਕਿਸੇ ਦੇ ਸੂਟ ਨਹੀਂ ਲਿਆਉਣੇ ਹੈਗੇ। ਆਹ ਤੇ ਤੁਹਾਡਾ ਆਪਣਾ ਹੀ, ਮੈਂ ਤਾਂ ਕਰਕੇ ਪਾ ਲਿਆ, ਮੈਂ ਕਿਸੇ ਦਾ ਕੱਪੜੇ ਨਹੀਂ।
ਨਹੀਂ, ਸਾਡਾ ਕੋਈ ਵੀ ਆਪਣਾ ਤੇ ਕੋਈ ਬਗਾਨਾ ਨਹੀਂ ਆ। ਐਡੇ ਵੀ ਚਾਚੇ ਤਾਏ ਸਾਡੇ ਓਪਰੇ ਨਹੀਂ ਹੈਗੇ, ਉਹ ਵੀ ਆਪਣੀ ਆ। ਉਹ ਨਹੀਂ, ਤੂੰ ਨਹੀਂ ਮੈਨੂੰ ਚੰਗੀ ਜਿੰਨੀ ਉਹ ਚੰਗੀ ਆ, ਕਿਤੇ ਇੰਨਾ ਮੇਰੇ ਨਾਲ ਉਹ ਕਰਦੀ ਆ, ਨਨਾਣ ਨਹੀਂ ਸਮਝਦੀ, ਭੈਣ ਸਮਝਦੀ ਆ। ਅਸੀਂ ਤੇ ਇੱਕ ਦੂਜੇ ਦੇ ਝੱਟ ਲਾਹ ਪਾ ਲੈਨੇ ਜਿੱਦਾਂ ਮਰਜ਼ੀ ਇੱਕ ਦੂਜੇ ਦੇ। ਤੇ ਤੈਨੂੰ ਮੈਂ ਸੂਟ ਨਾਲੇ ਲਿਆ ਕੇ ਦਵਾਂ, ਨਾਲੇ ਤੂੰ ਗੱਲਾਂ ਕਰਨ ਡਈ ਆ। ਸਗੋਂ ਤੇਰਾ ਮੈਂ ਫਾਇਦਾ ਸੋਚਣ ਡਈ ਆ।
ਦੀਦੀ, ਮੈਂ ਕਹਿਣ ਡਈ ਆ, ਮੇਰੇ ਕੋਲ ਆਹ ਤਿੰਨ ਸੂਟ ਹੋ ਗਏ ਆ ਬਸ ਮੈਂ
ਆਹੋ, ਤੇਰਾ ਕੀ ਜਾਣਾ ਵਾ? ਜੇ ਕੋਈ ਘਰ ਆ ਤੇ ਜਲੂਸ ਤੇ ਸਾਡਾ ਨਿਕਲਣਾ ਵਾ। ਕਿਸੇ ਨੇ ਕਹਿਣਾ ਵਿਚਾਰੀ ਨੂੰ ਸੂਟ ਨਹੀਂ ਲਿਆ ਕੇ ਦੇਣ ਡੇ ਲੱਗਦਾ। ਇੰਨਾ ਨਹੀਂ ਪਤਾ ਕਿ ਇਹਦੀ ਪਾਉਣ ਦੀ ਨੀਤ ਹੀ ਹੈ ਨਹੀਂ ਆ। ਇੱਕ ਸੂਟ ਦੇ ਵਿੱਚ ਮੈਨੂੰ ਲੱਗਦਾ ਸਾਲ ਸਾਲ ਰਹਿਣਾ, ਗਿੱਜੀ ਆ ਜਿਹੜੀ ਸੂਟਾਂ ਦੀ ਗੱਲ ਤੇ ਆਉਂਦੀ ਆ। ਇਹ ਹੀ ਹੋ ਕਿ ਮੈਨੂੰ ਨਵੇਂ ਸ਼ੀਸ਼ੇ ਤੇ ਵਿਪਨ ਲਿਆ ਦੇ ਜਾ ਕੇ, ਇਹ ਸੂਟ ਨਹੀਂ ਮੈਨੂੰ ਚਾਹੀਦੇ। ਹੁਣ ਮੈਨੂੰ ਪਤਾ ਲੱਗਾ ਵਾ ਕਿ ਉਹ ਅੰਦਰ ਬੈਠਾ ਵਾ ਨਾ, ਤੇ ਜੇ ਹੁਣ ਸੂਟ ਸਾਟ ਤੂੰ ਮੰਗੇ ਨਾ ਤੇ ਮੈਂ ਤੈਨੂੰ ਦੱਸਤਾ ਹੀ, ਹੁਣ ਸੂਟ ਨਾ ਕਿਤੇ ਉਹਦੇ ਕੋਲ ਮੰਗ ਲਈ। ਤੇ ਜਿਹੜਾ ਜਿਹੜਾ ਮੈਂ ਲਿਆ ਕੇ ਦੇਣਾ ਨਾ ਉਧਰੋਂ, ਇਹ ਨਹੀਂ ਕਹਿਣਾ ਕਿ ਮੈਨੂੰ ਉਧਰੋਂ ਉਹਦੀ ਨਹੁੰ ਦਾ ਲਿਆ ਕੇ ਤਾਂ ਫਲਾਨੇ ਦਾ ਢਿੰਗੜੇ ਦਾ, ਇਹੀ ਕਹਿਣਾ ਕਿ ਦੀਦੀ ਦੇ ਕੱਪੜੇ ਆ ਤੇ ਦੀਦੀ ਦੇ ਨਵੇਂ ਕੱਪੜੇ ਆ। ਵਿਪਨ ਮੇਰੇ ਸਾਰੇ ਕੱਪੜੇ ਨੂੰ ਨਹੀਂ ਜਾਣਦਾ। ਅਲਮਾਰੀ ਮੇਰੀ ਭਰੀ ਹੁੰਦੀ ਨਾ, ਉਹਨੂੰ ਸਾਰੇ ਕੱਪੜਿਆਂ ਦਾ ਨਹੀਂ ਪਤਾ। ਜਿਹੜਾ ਮੈਂ ਦਊ ਨਾ ਚੁੱਪ ਕੇ ਉਹੀ ਨਹਾ ਕੇ ਪਾ ਲਈ। ਜੇ ਕਿਤੇ ਲੂਤੀ ਲਾਉਣ ਪਈ ਨਾ ਕਿ ਦੀਦੀ ਨੇ ਮੈਨੂੰ ਉਹਦਾ ਸੂਟ ਲਿਆ ਕੇ ਦਿੱਤਾ, ਉਹਦਾ ਲਿਆ ਕੇ ਦਿੱਤਾ, ਤੇ ਵੇਖੀ ਫਿਰ ਤੇਰੀ ਖੈਰ ਨਹੀਂ ਹੋਣੀ। ਜਿੱਦਾਂ ਮੈਂ ਚਾਹੁੰਦੀ ਨਾ ਉਦਾਂ ਹੁਣ ਚੁੱਪ ਕਰਕੇ ਤੂੰ ਕਰੀ ਜਾ। ਮੇਰਾ ਦਿਮਾਗ ਨਾ ਖਰਾਬ ਕਰੋ, ਸੁਣ ਨਾ ਲਵੇ। ਜੇ ਉਹਨੇ ਸੁਣ ਲਿਆ ਨਾ, ਮੇਰਾ ਕੱਖ ਨਹੀਂ ਆ ਜਾਣਾ। ਮੇਰੇ ਤੇ ਉਹ ਯਕੀਨ ਕਰਦਾ ਏ ਰੱਬ ਜਿੰਨਾ, ਪਰ ਤੇਰੀ ਉਹਨੇ ਛਿੱਲ ਲਾਹ ਦੇਣੀ ਆ ਤੇ ਤੂੰ ਉਹਦੇ ਗੁੱਸੇ ਨੂੰ ਵੀ ਨਹੀਂ ਜਾਣਦੀ। ਹਾਲੇ ਤੂੰ ਉਹਦੇ ਪਿਆਰ ਨੂੰ ਜਾਣਨ ਲੱਗੀ ਆ ਨਾ। ਜਦੋਂ ਤੈਨੂੰ ਉਹਦਾ ਗੁੱਸਾ ਪਤਾ ਲੱਗ ਗਿਆ ਨਾ, ਤੂੰ ਇੱਥੋਂ ਆਪਣੇ ਆਪ ਤਿੱਤ ਹੋ ਜਾਣਾ ਵਾ, ਬਿਨਾਂ ਚੱਪਲੋਂ ਤਾਂ ਨੰਗੇ ਪੈਰੀ ਭੱਜੀ ਜਾਏਂਗੀ ਇੱਥੋਂ।
ਨਹੀਂ ਦੀਦੀ, ਮੈਂ ਨਹੀਂ ਕੋਈ ਵੀ ਗੱਲ ਕਰਦੀ।
ਮੈਨੂੰ ਪਤਾ ਵੀ ਜਿਹੜੀਆਂ ਤੂੰ ਅੰਦਰ ਮਿਚ ਮਿਚ ਕਰਦੀ ਆ, ਸਾਰਾ ਮੈਨੂੰ ਪਤਾ ਲੱਗਦਾ ਵਾ। ਇਹ ਨਾ ਸੋਚ ਮੈਨੂੰ ਪਤਾ ਨਹੀਂ ਲੱਗਦਾ। ਸਾਰੀਆਂ ਗੱਲਾਂ ਮੈਨੂੰ ਦੀਦੀਆਂ ਕੀ ਕਰਦੀ ਕੀ ਨਹੀਂ ਕਰਦੀ, ਪਰ ਜਿੰਨੀਆਂ ਗੱਲਾਂ ਕਰੇਗੀ ਪੁੱਠੀਆਂ ਸਾਰੀਆਂ ਤੇਰੇ ਤੇ ਪੈਣੀਆਂ, ਮੇਰੇ ਤੇ ਨਹੀਂ ਪੈਣੀਆਂ। ਹੁਣ ਲੈ ਜਾ ਪਾਣੀ, ਕਿ ਜਦੋਂ ਗਸ਼ ਪੈ ਕੇ ਡਿੱਗ ਜੂ ਉਦੋਂ ਦੇਣਾ ਉਹਨੂੰ ਪਾਣੀ। ਵੇਖ ਪਾਣੀ ਬੋਤਲ ਤੇ ਭਰ ਲਾ ਕਿਤੇ ਮਾਸਾ, ਗਲਾਸ 'ਚ ਘੁੱਟ ਕੇ ਪਾਣੀ ਪਾਇਆ ਈ ਓ। ਤੇ ਆ ਵੀ ਆਪਣੀ ਕਲੱਗ ਦੀ ਇੱਥੇ ਬਾਹਰ ਰੱਖ ਗਈ, ਇੱਥੇ ਠੰਡੀ ਹੋਣੀ ਹੈ।
ਮੈਂ ਫੇਰ ਆ ਕੇ ਭਰ ਕੇ ਰੱਖ ਦੇਣੀ ਸੀ।
ਆਹ ਦੋ ਦੋ ਵਾਰੀ ਆਉਣਾ ਸੀ ਨਾ ਤੂੰ, ਪਹਿਲਾਂ ਇਹਨੂੰ ਇੱਥੇ ਪੱਛੀ ਲਾ ਕੇ ਜਾਣ ਡਈ ਐ ਇਹਨੂੰ। ਇੱਕ ਮੇਰੀ ਹੋਰ ਗੱਲ ਸੁਣ ਲਾ, ਪਾਣੀ ਪੀਣ ਤੋਂ ਪਹਿਲਾਂ ਪੂਰੀ ਬੋਤਲ ਭਰਨੀ ਆ ਨਾ, ਫਿਰ ਪਾਣੀ ਬਾਹਰ ਲੈ ਕੇ ਜਾਣਾ ਵਾ।
ਠੀਕ ਆ।
ਤੇ ਵਿਪਨ ਦੀ ਤੇ ਕੋਈ ਗੱਲ ਨਹੀਂ, ਉਹ ਜਿਹੜੇ ਮਰਜ਼ੀ ਭਾਂਡੇ 'ਚ ਪਾਣੀ ਪੀ ਲੈ। ਆਪਣਾ ਇੱਕ ਗਲਾਸ, ਥਾਲੀ, ਕੌਲੀ ਆਪਣੀ ਲਾ ਲਾ ਤੇ ਆਪਣੀ ਵੱਖਰੀ ਰੱਖ ਲਿਆ ਕਰ ਮਾਂਜ ਕੇ। ਮੈਨੂੰ ਮੇਰੀ ਗੱਲ ਸੁਣ ਲਾ, ਮੇਰਾ ਦਿਮਾਗ ਨਾ ਖਰਾਬ ਕਰੀ। ਇੱਕ ਇੱਕ ਭਾਂਡਾ ਚੁੱਕ ਕੇ ਲਾ ਲਾ ਤੇ ਆਪਣੇ ਭਾਂਡੇ ਮਾਂਜੇ ਤੇ ਸਲੈਬ ਦੇ ਥੱਲੇ ਰੱਖ ਲੈ। ਤੇ ਜੇ ਕੋਈ ਉਰੀ ਪੁਰੀ ਕੀਤੀ ਜਾਂ ਜ਼ਿਆਦਾ ਸਿਆਣਪ ਕਰਨ ਦੀ ਕੋਸ਼ਿਸ਼ ਕੀਤੀ ਨਾ, ਤੇ ਮੇਰਾ ਕੱਖ ਨਹੀਂ ਹੋ ਜਾਣਾ ਤੇ ਤੇਰਾ ਇਹ ਘਰ ਦੇ ਵਿੱਚੋਂ ਆਣਾ ਦਾਣਾ ਪਾਣੀ ਜਿਹੜਾ ਨਾ ਸਾਰਾ ਮੁੱਕ ਜਾਣਾ ਈ। ਇਹ ਤੈਨੂੰ ਮੈਂ ਦੱਸਤਾ ਹੀ।
ਨਹੀਂ ਕਰਦੀ।
ਚੁੱਪ ਕਰਕੇ ਤੇ ਬੋਤਲ ਭਰ ਕੇ ਰੱਖ ਦੇ। ਕੀ ਕਰਦੀ ਫਿਰਦੀ ਡੈਂਚ ਹੀ ਹੋਵੇ ਤੇ ਜੀ ਤੇ ਕਰਦਾ ਤੇਰਾ ਗਲ ਘੋਟਦਾ, ਪਰ ਫਿਰ ਮੇਰੀ ਮਜਬੂਰੀ ਆ ਕਿ ਮੈਂ ਕੋਈ ਕਰ ਨਹੀਂ ਸਕਦੀ।
ਹਾਏ ਰੱਬਾ, ਮੈਨੂੰ ਤੇ ਡਰ ਹੀ ਬੜਾ ਲੱਗਦਾ ਆ, ਮੈਂ ਕੀ ਕਰਾਂ? ਪੂਜਾ, ਤੂੰ ਤੇ ਨਾ ਉਹ ਕੀ ਕਹਿੰਦੇ ਹੁੰਦੇ ਆ ਨਾ, ਇੱਕ ਜੇਲ੍ਹ ਕੈਦ ਚੋਂ ਨਿਕਲ ਕੇ ਨਾ ਤੇ ਦੂਜੀ 'ਚ ਪੈ ਗਈ ਆ, ਜਿਹੜੀ ਸਭ ਤੋਂ ਵੱਡੀ ਹੁੰਦੀ ਆ। ਹਾਏ, ਹੁਣ ਮੈਂ ਕੀ ਕਰਾਂ? ਮੈਨੂੰ ਤੇ ਨਾ ਇੱਥੇ ਟਾਈਮ ਪਾਸ ਕਰਨਾ ਬਹੁਤਾ ਹੀ ਔਖਾ ਲੱਗਣ ਡਿਆ ਵਾ।
ਹਾਏ ਹਾਏ, ਇੱਥੋਂ ਨਹੀਂ ਪਾਣੀ ਭਰਨਾ, ਫਿਲਟਰ ਤੋਂ ਭਰਨਾ ਸੀ। ਦੀਦੀ ਨੇ ਫੇਰ ਗੁੱਸੇ ਹੋਣਾ ਵਾ। ਡੋਲ ਕੇ ਨਵਾਂ ਭਰਦਾ। ਜੇ ਮੈਂ ਡੋਲਿਆ ਤੇ ਉਹਨੇ ਕਿਤੇ ਵੇਖ ਲਿਆ ਨਾ ਮੈਨੂੰ, ਉਹਨੇ ਕਹਿਣਾ ਠੰਡਾ ਪਾਣੀ ਡੋਲਤਾ ਇਹਨੇ ਸਾਰਾ, ਬੱਤੀ ਵਾਧੂ ਦੀ ਫੂਕਦੀ ਆ। ਉੱਥੋਂ ਭਰ ਦਿੰਨੀ ਆ ਹੁਣ, ਕਵਾਂਗੀ ਸਾਰਾ ਹੀ ਇੱਥੋਂ ਭਰਿਆ ਸੀ। ਚੱਲ, ਮੈਨੂੰ ਬਹੁਤਾ ਹੀ ਡਰ ਲੱਗਣ ਡਿਆ ਆ। ਨਾ ਮੈਂ ਵਿਪਨ ਨੂੰ ਦੱਸਣ ਜੋਗੀ, ਨਾ ਮੈਂ ਕਿਸੇ ਹੋਰ ਨਾਲ ਗੱਲ ਕਰਨ ਜੋਗੀ। ਇਹ ਤੇ ਪੂਜਾ ਹੁਣ ਤੈਨੂੰ ਨਾ ਚੁੱਪ ਕਰਕੇ ਇਕੱਲੀ ਨੂੰ ਜਰਨੀਆਂ ਪੈਣੀਆਂ ਈ ਓ, ਤੇ ਚੁੱਪ ਕਰਕੇ ਹੁਣ ਜਰੀ ਜਾ। ਹੁਣ ਨੀ ਉਹ ਬੋਲਣ ਦਾ ਕੋਈ ਫਾਇਦਾ। ਹੁਣ ਤੂੰ ਨਾ ਆਪਣੇ ਪੈਰਾਂ ਤੇ ਆਪੇ ਹੀ ਕੁਹਾੜੀ ਮਾਰ ਬੈਠੀ ਆ, ਤੇ ਤੇਰਾ ਪੈਰ ਕਦੀ ਠੀਕ ਨਹੀਂ ਹੋਣਾ। ਜਿਹੜੀ ਤੂੰ ਸੱਟ ਲਾ ਲਈ ਆ ਨਾ, ਇਹ ਨਹੀਂ ਉਹ ਕਦੀ ਠੀਕ ਹੋਣੀ। ਪਾਣੀ ਤੇ ਲੈ ਕੇ ਜਾਵਾਂ।
ਪਾਪਾ, ਤੁਸੀਂ ਕਾਹਤੋਂ ਏਦਾਂ ਕਹਿੰਦੇ? ਦਾਦੀ ਵੀ ਕਹਿੰਦੀ ਆ ਵੀ ਨਹੀਂ ਆਉਣਾ ਤੇਰੀ ਮੰਮਾ ਨੇ ਏਦਾਂ, ਤੁਸੀਂ ਵੀ ਕਹਿਣ ਡੇ ਹੁਣ ਵੀ ਨਹੀਂ ਆਉਣਾ ਤੇਰੀ ਮੰਮਾ ਨੇ। ਆਉਣਾ ਵਾ ਮੰਮਾ ਨੇ ਆਉਣਾ। ਜਾਂ ਤੁਸੀਂ ਆ ਜਾਓ ਜਾਂ ਮੰਮਾ ਜਾਂਦੇ ਆ। ਜਲਦੀ ਆ ਜਾਓ ਫਿਰ। ਫਿਰ ਮੰਮਾ ਨੂੰ ਵੀ ਕਹੋ। ਪਾਪਾ, ਤੁਸੀਂ ਵੀ ਨਹੀਂ ਆਉਣਾ? ਮੈਂ ਕੀ ਕਰਾਂ ਤੁਹਾਡੀ ਡਿਊਟੀ ਨੂੰ? ਮੰਮਾ ਨੂੰ ਕਹੋ ਫਿਰ ਆ ਜਾਣ। ਚਲ ਠੀਕ ਆ, ਫਿਰ ਮੰਮਾ ਨੂੰ ਕਹਿ ਦੋ। ਹਾਏ, ਮੰਮਾ ਕਦੋਂ ਆਉਣਗੇ? ਨਹੀਂ ਤਾਂ ਮੈਂ ਨਾਨੀ ਪਿੰਡ ਹੀ ਚਲ ਜਾ। ਬਾਬਾ ਜੀ, ਜਿੱਥੇ ਮੇਰੀ ਮੰਮਾ ਜਲਦੀ ਘੱਲ ਦੋ, ਮੇਰਾ ਜੀ ਨਹੀਂ ਕਰਨ ਦਿਆ ਮੇਰੀ ਮੰਮਾ ਤੋਂ ਬਗੈਰ ਰਹਿਣਾ। ਮੈਨੂੰ ਰਾਤ ਨੀਂਦ ਵੀ ਨਹੀਂ ਆਉਂਦੀ ਮੰਮਾ ਤੋਂ ਬਗੈਰ। ਕੋਈ ਬੱਚਾ ਆਪਣੀ ਮੰਮਾ ਤੋਂ ਬਗੈਰ ਸੌਂਦਾ ਵਾ?
ਜੋਤ, ਕੀ ਹੋਇਆ ਵਾ?
ਨੂਰ ਜੀ ਜੀ ਉੱਦੇ ਬਸ ਪਾਪਾ ਦਾ ਫੋਨ ਆਉਣ ਡਿਆ ਸੀ।
ਹਾਂ, ਤੇ ਤੂੰ ਕੀ ਕਿਹਾ ਪਾਪਾ ਨੂੰ?
ਮੈਂ ਕੁੱਖ ਨਹੀਂ ਕਿਹਾ, ਮੈਂ ਆਖਿਆ ਪਾਪਾ ਮੰਮਾ ਨੇ ਕਦੋਂ ਆਉਣਾ?
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਪਾਪਾ ਨੂੰ ਨਾ ਪੁੱਛਿਆ ਕਰ ਬਾਰ-ਬਾਰ ਮੰਮਾ ਨੇ ਕਦੋਂ ਆਉਣਾ ਵਾ। ਐਵੇਂ ਤੂੰ ਪੁੱਛਦੀ ਰਹਿੰਦੀ ਆ। ਕਿੰਨੀ ਵਾਰੀ ਤੈਨੂੰ ਮੈਂ ਕਿਹਾ ਵਾ, ਪਾਪਾ ਫਿਰ ਟੈਨਸ਼ਨ ਲੈਂਦੇ ਆ। ਨਾਲੇ ਤੈਨੂੰ ਪਤਾ ਤੈਨੂੰ ਛੁੱਟੀਆਂ ਤੇ ਪੈਣ ਵਾਲੀਆਂ ਹਨਾ, ਤੈਨੂੰ ਛੁੱਟੀਆਂ ਪੈਣ ਵਾਲੀਆਂ ਨਾ, ਤੇ ਫਿਰ ਤੈਨੂੰ ਨਾ ਨਾਨੂ ਪਿੰਡ ਘਲਾ ਦਾਂਗੇ।
ਠੀਕ ਆ, ਮੈਂ ਨਾਨੂ ਪਿੰਡ ਜਾਣਾ ਵਾ।
ਚੱਲ ਜੀ, ਤੈਨੂੰ ਹੁਣ ਪਤਾ।
ਤੇ ਤੁਸੀਂ ਗੋਹਾ ਫੇਰ ਲਿਆ?
ਹਾਂ, ਆਪਾਂ ਗੋਹਾ ਫੇਰ ਲਿਆ।
ਮੈਨੂੰ ਵੀ ਫੇਰਨ ਦਿੰਦੇ।
ਨਹੀਂ, ਤੈਨੂੰ ਕਿਹਾ ਨੀ ਤੇਰੇ ਹੱਥਾਂ 'ਚ ਸਮੈਲ ਆਉਣੀ ਹੈ। ਨਾ।
ਚੱਲ ਮਨਾ, ਹੱਥ ਪੈਰ ਵੀ ਧੁੱਪ ਗਏ। ਹੁਣ ਥੋੜਾ ਬਹੁਤਾ ਕਰਕੇ ਨਾ ਚੌਂਕੇ ਦਾ, ਭਾਂਡੇ ਛੰਨੇ ਦਾ, ਤੇ ਫਿਰ ਮੈਂ ਕਰੂੰਗੀ ਰੋਟੀਆਂ ਵੱਲ, ਫਿਰ ਹੋਊਂਗੀ ਨਹਾ ਨੂਹ ਕੇ।
ਦਾਦੀ ਦਾਦੀ ਆ ਆਂਦੀ ਮੈਂ ਨਾਨਕੇ ਜਾਣਾ ਵਾ।
ਹਾਂ ਪੁੱਤ। ਨਾਨਕੇ ਜਾਣਾ ਕਿਉਂ?
ਦਾਦੀ, ਮੇਰੇ ਇੱਥੇ ਜੀ ਨਹੀਂ ਲੱਗਣ ਦਿਆ।
ਤੇ ਕੋਈ ਨੀ, ਜੀ ਨੀ ਲੱਗਣ ਡਿਆ ਤੇ ਹੁਣ ਪੁੱਤ ਛੁੱਟੀਆਂ ਪੈ ਜਾਣੀਆਂ, ਤੇ ਛੁੱਟੀਆਂ ਦੇ ਵਿੱਚ ਭੂਈ ਤੇਰੀ ਦਾ ਫੋਨ ਆਉਣ ਡਿਆ ਸੀ ਵੀ ਦੋਵਾਂ ਕੁੜੀਆਂ ਨੂੰ ਘਲਾ ਤੇ ਨਾਲੇ ਮੈਂ ਸਾਈਕਲ ਲੈ ਕੇ ਦੇਣਾ ਤੇ ਨਾਲੇ ਇਹਨਾਂ ਨੂੰ ਮੈਂ ਕੱਪੜੇ ਲੈ ਕੇ ਦੇਣੇ ਆ। ਜਦੋਂ ਮੰਮੀ ਨੇ ਉੱਥੇ ਜਾ ਕੇ ਨੀ ਤੁਹਾਨੂੰ ਫੋਨ ਕੀਤਾ ਤੇ ਹੁਣ ਮੰਮੀ ਕੋ ਉੱਥੇ ਉਹਦੇ ਪੇਕੇ ਅਸੀਂ ਕੀ ਲੈਣ ਜਾਣਾ? ਉਦੋਂ ਦਾ ਨਾਨੀ ਨੇ ਫੋਨ ਕੀਤਾ ਵਾ ਵੀ ਮੇਰੀਆਂ ਦੋ ਧੀਆਂ ਸੀ। ਉਹਨੂੰ ਮਾਸਾ ਸਿਆਣੀ ਬਿਆਣੀ ਨੂੰ ਸੋਚ ਨਹੀਂ ਆਈ ਕਿ ਕੀ ਨਿੱਕੀਆਂ ਨਿੱਕੀਆਂ ਨਿਆਣੀਆਂ ਤੇ ਮੈਂ ਫੋਨ ਕਰਕੇ ਰਾਜੀ ਬਾਜੀ ਪੁੱਛ ਲਾਂ। ਹੈਂ, ਦੱਸਦੀ ਨੀ ਆ। ਤੇ ਪੁੱਤ ਭੂਈ ਕੋ ਜਾਇਓ ਤੇ ਨਾਲੇ ਦੋ ਦੋ ਸੂਟ ਤੁਹਾਨੂੰ ਮੈਂ ਗਰਮੀਆਂ ਵਾਲੇ ਤੁਹਾਨੂੰ ਮੈਂ ਅੱਗੇ ਕਹਿਣ ਡਈ ਨਾ ਲੈ ਦੇਣੇ ਆ, ਤੇ ਇੱਕ ਇੱਕ ਲੈ ਕੇ ਦੇਣਾ, ਦੋ ਦੋ ਲੈ ਦੂੰਗੀ।
ਹੂੰ। ਠੀਕ।
ਤੇ ਨਾਲ ਜੁੱਤੀਆਂ ਵੀ ਤੁਹਾਨੂੰ ਲੈ ਦੂੰਗੀ ਗਰਮੀਆਂ ਵਾਲੀਆਂ। ਤੇ ਭੂਈ ਨੇ ਸਾਈਕਲ ਲੈ ਦੇਣਾ, ਭੂਈ ਨੇ ਵੀ ਤੁਹਾਨੂੰ ਸੂਟ ਲੈ ਦੇਣੇ ਆ।
ਹਾਂਜੀ।
ਤੇ ਰਹਿਣ ਦੋ, ਜਦੋਂ ਮਾਂ ਨੂੰ ਨੀ ਫਿਕਰ ਤਾਂ ਤੁਹਾਨੂੰ ਜ਼ਿਆਦਾ ਵਾ। ਜੇ ਉਹਨੂੰ ਫਿਕਰ ਹੁੰਦਾ ਤਾਂ ਉਹ ਤੁਹਾਨੂੰ ਫੋਨ ਕਰਦੀ, ਮਗਰ ਨਾ ਨਾਨੀ ਨੇ ਕੀਤਾ, ਨਾ ਕਿਸੇ ਮਾਮੇ ਮਾਮੀ ਨੇ ਕੀਤਾ।
ਦਾਦੀ, ਮੈਂ ਤਾਂ ਨਹੀਂ ਕਹਿਣ ਡਈ ਆ, ਉਦੋਂ ਦੀ ਜਿੱਦ ਫੜ ਕੇ ਬੈਠੀ ਆ ਕਿ ਮੈਂ ਜਾਣਾ।
ਨਹੀਂ, ਕੋਈ ਗੱਲ ਨਹੀਂ, ਇਹਨੂੰ ਥੋੜੀਆਂ ਬਹੁਤੀਆਂ ਹੋਰ ਵੀ ਖਿਡੌਣੇ ਖਡਾਣੇ ਇੱਕ ਦੋ ਲੈ ਦਾਂਗੇ। ਗੁਰਦੁਆਰੇ ਮੱਥਾ ਟਿਕਾ ਕੇ ਲਿਆਵਾਂਗੇ, ਨਾਲੇ ਗੁਰਦੁਆਰੇ ਮੱਥਾ ਟੇਕ ਆਇਓ ਛੁੱਟੀਆਂ ਛੁੱਟੀਆਂ 'ਚ। ਮੰਮੀ ਦਾ ਖਹਿੜਾ ਛੱਡੋ।
ਨਹੀਂ ਦਾਦੀ, ਮੈਂ ਨਹੀਂ ਜਾਣਾ।
ਕੋਈ ਨੀ, ਦੋ ਚਾਰ ਦਿਨ ਭੂਈ ਕੋ ਰਹਿ ਆਓ, ਫਿਰ ਨਾ ਹੋਊਗਾ ਤੇ ਤੁਹਾਨੂੰ ਮੈਂ ਆਪਣੇ ਪੇਕੇ ਲੈ ਜਾਊਂਗੀ ਦੋ ਚਾਰ ਦਿਨ। ਉਹ ਵੀ ਬੜਾ ਯਾਦ ਕਰਦੇ ਤੁਹਾਨੂੰ ਨਿਆਣੇ।
ਨਹੀਂ ਦਾਦੀ।
ਹੈਂ?
ਨਹੀਂ।
ਨਾ ਉੱਥੇ ਵੀ ਵੇਖੋ ਮਾਮੀਆਂ ਕਿੰਨਾ ਕਰਦੀਆਂ, ਮਾਮੇ ਦੀਆਂ ਨੂੰਹਾਂ ਵੀ।
ਮੈਂ ਫਿਰ ਮੰਮਾ ਕੋਲ ਜਾਣਾ ਵਾ।
ਕੋਈ ਨੀ, ਮੰਮਾ ਕੋ ਨੀ, ਮੰਮਾ ਦਾ ਨਾਂ ਨੀ ਲਈਦਾ ਹੁੰਦਾ ਇਹੋ ਜਿਹੇ ਬੰਦੇ ਦਾ ਘੜੀ ਘੜੀ। ਜਿਹੜਾ ਕਿ ਆਪ ਦਾ ਨੀ ਫਿਕਰ ਕਰਦਾ, ਉਹਦਾ ਫਿਕਰ ਕਰਨਾ ਛੱਡ ਦਈਦਾ ਹੁੰਦਾ ਵਾ। ਕਿੰਨਾ ਕੁ ਚਿਰ ਉਹਦਾ ਫਿਕਰ ਕਰਨਾ ਸੀ? ਫਿਕਰ ਕਰ ਕਰਕੇ ਰੋ ਰੋ ਕੇ ਬਿਮਾਰ ਹੋ ਜਾਂਦੀਆਂ ਈ। ਚੰਗਾ ਮੇਰਾ ਬੜਾ ਬੀਬਾ ਪੁੱਤ ਵਾ, ਹੁਣ ਨੀ ਨਾਂ ਲੈਣਾ। ਚਲੋ ਖੇਡੋ ਪੁੱਤ, ਚਾਹ ਵਾਲੇ ਦੋ ਕੁ ਭਾਂਡੇ ਧੋ ਲੋ ਤੇ ਮੈਂ ਕਰਦੀ ਮੁੜ ਕੇ ਕੋਈ ਸਬਜ਼ੀ ਪਾਣੀ ਦਾ ਨਾਲ।
ਹਾਂਜੀ।
ਦਾਦੀ, ਮੈਨੂੰ ਭਾਂਡੇ ਲੈ ਕੇ ਦੋ।
ਆ ਮੈਂ ਭਾਂਡੇ ਲੈ ਦੂੰਗੀ ਯਾਰ ਮੇਲੇ ਦੇ ਉੱਤੋਂ ਤੈਨੂੰ, ਤੇ ਬੜੇ ਸੋਹਣੇ ਪਲਾਸਟਿਕ ਦੇ ਮਿਲ ਜਾਂਦੇ, ਲੈ ਦੂੰਗੀ। ਚੰਗਾ।
ਹਾਂਜੀ।
ਆਹੋ, ਚਲੋ ਕਰ ਲੈ ਦੋ ਕੁ ਭਾਂਡੇ ਧੋ ਲਾ, ਫਿਰ ਮੈਂ ਦਾਲ ਸਬਜ਼ੀ ਦਾ ਆਪੇ ਕਰ ਲੈਣਾ। ਮੈਂ ਚੀਰੇ ਆ ਗੰਢੇ ਗੁੰਡੇ ਚੀਰੇ ਸੀ।
ਠੀਕ।
ਤੇ ਜਾਓ ਤੁਸੀਂ, ਬਾਕੀ ਮੈਂ ਆਪੇ ਕਰ ਲੈਣਾ ਵਾ। ਕੀ ਦੱਸਾਂ ਕੁੜੀਆਂ ਨੂੰ, ਹੈਂ? ਉਹ ਮਾਂ ਏਡੀ ਉਹਦੀ ਚੰਦਰੀ, ਉਹ ਕਿਤੇ ਫੋਨ ਕਰਕੇ ਕੁੜੀਆਂ ਦਾ ਨਹੀਂ ਪੁੱਛਿਆ ਵੀ ਮੈਂ ਕੁੜੀਆਂ ਦਾ ਰਾਜੀ ਬਾਜੀ ਪੁੱਛ ਲਾਂ। ਮਾਸਾ ਸੋਚ ਨਹੀਂ, ਉਹ ਸਿਆਣੀ ਬਿਆਣੀ ਉਹ। ਕੁੜੇ ਕਿਸੇ ਨੇ ਆਂਢ ਗੁਆਂਢ ਵੀ ਨਾ ਅਕਲ ਦਿੱਤੀ, ਪਤਾ ਤੇ ਹੋਊਗਾ ਵੀ ਕੁੜੀ ਨਾਲ ਆਹ ਕੰਮ ਕਰਾਤਾ। ਕਰਨਾ ਕੀ ਆ, ਮਾਂ ਦੀ ਸਲਾਹ ਦੇ ਨਾਲ ਹੀ ਗਈ ਜਿੱਥੇ ਗਈ ਆ। ਕੀ ਪਤਾ ਮਾਂ ਨੂੰ ਕੀ ਕੁਛ ਦੱਸਦੀ ਸੀ ਤੇ ਮਾਂ ਨੇ ਆਪਣੀ ਸਲਾਹ ਨਾਲ ਕਰਤਾ, ਤਦੇ ਤੇ ਮਾਂ ਨੇ ਉਦਣ ਦਾ ਪੈਰਵਾਈ ਨਹੀਂ ਕੀਤੀ, ਆਈ ਨਹੀਂ। ਨਹੀਂ ਤੇ ਮੁੰਡੇ ਨੇ ਉਹਨਾਂ ਨੇ ਫੋਨ ਕੀਤਾ ਤੇ ਉਹਨਾਂ ਦੇ ਮੁੰਡੇ ਤੇ ਗਾਲੀ ਪੈ ਜਾਣਾ ਸੀ। ਨਾ ਮ- ਮੁੰਡੇ ਨੂੰ ਕੁਛ ਆਖਿਆ ਤੇ ਨਾ ਇੱਧਰ ਹੀ ਕੋਈ ਆਇਆ ਵਾ। ਮਾਂ ਦੀਆਂ ਸਭ ਰੱਜੀਆਂ ਪੱਕੀਆਂ ਪੱਕਣ ਡਈਆਂ ਈ ਓ ਬੇਕਰਤੂਤੀ ਦੀਆਂ। ਇਹੋ ਜਿਹੀਆਂ ਵੀ ਮਾਵਾਂ ਹੁੰਦੀਆਂ ਵਾ। ਆਖੀ ਦਾ ਨਾ ਧੀਆਂ ਦਾ ਘਰ ਵੱਸਦਾ ਹੀ ਚੰਗਾ ਵਾ, ਸਗੋਂ ਢੱਕਣ ਢੱਕੀ ਦੇ ਆ ਵੀ ਚੱਲ ਸਾਡੀਆਂ ਧੀਆਂ ਵੱਸਦੀਆਂ ਰਹਿਣ। ਨਹੀਂ ਉਹਨੇ ਤਾਂ ਕੋਈ ਸ਼ਰਮ ਸੋਚ ਹੀ ਨਹੀਂ ਕੀਤੀ। ਕਿਹੜਾ ਕੰਮ ਕਰਨ ਡਈ ਆ ਮੈਂ, ਕਿਹੜੇ ਕੰਮਾਂ 'ਚ ਪਈ ਆਂ। ਦੱਸ ਹੀ ਦਿੰਦੀ ਕੁਛ ਜੇ ਕਰਨਾ ਸੀ ਤੇ।